ਬਖਸ਼ਣੀਆਂ ਜੀ। ਹੋਵੇ ਕਮਾਈ ਵਾਲਾ ਸਤਸੰਗੀਓ। ਇੱਕ ਨਾਮ ਸੁਣਿਆ ਤੁਸੀਂ, ਰਾਗੀ ਹੀਰਾ ਸਿੰਘ ਜੀ। ਰਾਗੀ ਹੀਰਾ ਸਿੰਘ ਜੀ ਸਤਸੰਗੀਓ, ਹੋ ਸਕਦਾ ਕਈਆਂ ਨੇ ਦਰਸ਼ਨ ਵੀ ਕੀਤੇ ਹੋਣ ਉਹਨਾਂ ਦੇ। ਕਹਿੰਦੇ ਜਦੋਂ ਰਾਗੀ ਹੀਰਾ ਸਿੰਘ ਜੀ ਕੀਰਤਨ ਕਰਿਆ ਕਰਦੇ ਸਨ, ਮੁਸਲਮਾਨ ਲੋਕ ਆਪਣੇ ਬੱਚਿਆਂ ਨੂੰ ਲੁਕਾ ਲਿਆ ਕਰਦੇ ਸਨ। ਉਹ ਬੱਚਿਓ, ਵੇਖਿਓ ਕਿਤੇ ਰਾਗੀ ਹੀਰਾ ਸਿੰਘ ਦਾ ਕੀਰਤਨ ਨਾ ਸੁਣ ਲਿਓ। ਅੱਗੋਂ ਬੱਚਿਆਂ ਆਖਣਾ, ਅੱਬੂ ਹਜ਼ੂਰ ਕਿਉਂ, ਅਸੀਂ ਕਿਉਂ ਨਾ ਰਾਗੀ ਹੀਰਾ ਸਿੰਘ ਦਾ ਕੀਰਤਨ ਸੁਣੀਏ? ਬੜੀ ਮਿੱਠੀ ਆਵਾਜ਼ ਹੈ, ਬੜੀ ਸੁਰੀਲੀ ਆਵਾਜ਼ ਹੈ, ਕੀਰਤਨ ਸੁਣ ਕੇ ਬੜਾ ਆਨੰਦ ਆਉਂਦਾ ਹੈ, ਕਿਉਂ ਨਾ ਕੀਰਤਨ ਸੁਣੀਏ ਰਾਗੀ ਹੀਰਾ ਸਿੰਘ ਜੀ ਦਾ? ਅੱਗੋਂ ਫਿਰ ਆਖਣਾ, ਬੱਚਿਓ ਕਿਤੇ ਭੁੱਲ ਕੇ ਵੀ ਰਾਗੀ ਹੀਰਾ ਸਿੰਘ ਦਾ ਕੀਰਤਨ ਨਾ ਸੁਣ ਲਿਓ। ਵੀ ਕਿਉਂ? ਅੱਗੋਂ ਮਾਤਾ ਪਿਤਾ ਨੇ ਆਖਣਾ, ਉਹ ਬੱਚਿਓ ਇੱਕ ਵਾਰ ਜਿਹੜਾ ਰਾਗੀ ਹੀਰਾ ਸਿੰਘ ਦਾ ਕੀਰਤਨ ਸੁਣ ਲਵੇ ਨਾ, ਉਹ ਗੁਰੂ ਨਾਨਕ ਦੇ ਚਰਨਾਂ ਦਾ ਆਸ਼ਿਕ ਬਣ ਜਾਂਦਾ ਹੈ। ਇੱਕ ਵਾਰ ਕੋਈ ਰਾਗੀ ਹੀਰਾ ਸਿੰਘ ਦਾ ਕੀਰਤਨ ਸੁਣ ਲਵੇ ਨਾ, ਗੁਰੂ ਨਾਨਕ ਦੇ ਚਰਨਾਂ ਦਾ ਆਸ਼ਿਕ ਬਣ ਜਾਂਦਾ ਹੈ। ਉਹ ਬੱਚਿਓ ਵੇਖਿਓ ਕਿਤੇ ਰਾਗੀ ਹੀਰਾ ਸਿੰਘ ਦਾ ਕੀਰਤਨ ਨਾ ਸੁਣ ਲਿਓ। ਐਡਾ ਪਿਆਰ ਗੁਰੂ ਨਾਨਕ ਦੇ ਚਰਨਾਂ ਦੇ ਨਾਲ ਸਤਸੰਗੀਓ। ਰੋਜ਼ਾਨਾ ਹੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਜਾਣਾ, ਵਾਜਾ ਖੋਲ ਲੈਣਾ, ਹਾਰਮੋਨੀਅਮ ਖੋਲ ਲੈਣਾ, ਇੱਕ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਇੱਕ ਆਪ। ਚਾਰ ਤੋਂ ਪੰਜ ਘੰਟੇ ਰੋਜ਼ਾਨਾ ਹੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕੀਰਤਨ ਕਰਨਾ, ਕੋਈ ਸੰਗਤ ਨਹੀਂ ਆਉਣੀ। ਰੋਜ਼ਾਨਾ ਹੀ ਪ੍ਰੇਮ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕੀਰਤਨ ਕਰਨਾ। ਤੇ ਸਵਾਲ ਕਰਨ ਵਾਲੇ ਨੇ ਸਵਾਲ ਕਰ ਦਿੱਤਾ ਜੀ। ਸਵਾਲ ਕੀ ਕੀਤਾ? ਕਹਿੰਦੇ ਰਾਗੀ ਹੀਰਾ ਸਿੰਘ ਜੀ, ਕੋਈ ਸੰਗਤ ਨਹੀਂ ਹੁੰਦੀ, ਕੋਈ ਬੰਦਾ ਨਹੀਂ ਹੁੰਦਾ, ਵੀ ਕੀਰਤਨ ਕਿਹਨੂੰ ਸੁਣਾਉਂਦੇ ਹੋ? ਨਾ ਕੋਈ ਸੰਗਤ ਨਾ ਕੋਈ ਬੰਦਾ, ਵੀ ਕੀਰਤਨ ਕਿਹਨੂੰ ਸੁਣਾਉਂਦੇ ਹੋ? ਅੱਗੋਂ ਜਵਾਬ ਸੁਣਿਓ ਰਾਗੀ ਹੀਰਾ ਸਿੰਘ ਜੀ ਦਾ। ਹੱਥ ਜੋੜ ਲੈਣੇ, ਪਤਾ ਕੀ ਆਖਣਾ? ਉਹ ਭਲਿਓ, ਉਹ ਗੁਰਮੁਖੋ, ਮੈਂ ਕੀਰਤਨ ਦੇ ਦਾਤੇ ਨੂੰ ਕੀਰਤਨ ਸੁਣਾਉਣਾ। ਗੱਜ ਕੇ ਆਖੋ ਸਤਨਾਮ। ਕਿੱਡੀ ਕਮਾਈ, ਕਿੱਡੀ ਬੰਦਗੀ ਰਾਗੀ ਹੀਰਾ ਸਿੰਘ ਜੀ ਦੀ।